Hi friends, welcome to my today's video. आप सभी का स्वागत आज की वीडियो में मैं करता हूं। आज मैं आप सभी को कराने वाला हूं ਮੇਰੀ ਮਨਪਸੰਦ ਖੇਡ ਕਬੱਡੀ। ਪੰਜਾਬੀ ਦਾ ਇਹ ਐਸੇ ਹੈ, ਤਾਂ ਤੁਸੀਂ ਪੂਰਾ ਦੇਖ ਸਕਦੇ ਹੋ ਅੱਜ ਦੀ ਇਸ ਵੀਡੀਓ ਵਿੱਚ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਸਾਰੇ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤਾਂ ਚਲੋ ਹੁਣ ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਸ਼ੁਰੂ। ਟੌਪਿਕ ਹੈ ਮੇਰੀ ਮਨਪਸੰਦ ਖੇਡ ਕਬੱਡੀ। ਪੰਜਾਬੀਆਂ ਦੀ ਮਨਪਸੰਦ ਖੇਡ ਕਬੱਡੀ ਹੈ। ਸਾਰੇ ਪੰਜਾਬ ਸਾਰੇ ਪੰਜਾਬੀ ਕਬੱਡੀ ਦੇ ਅਖਾੜੇ ਅਤੇ ਮੈਚ ਬਹੁਤ ਹੀ ਖੁਸ਼ੀ ਨਾਲ ਦੇਖਦੇ ਹਨ। ਮੈਨੂੰ ਵੀ ਸਾਰੀਆਂ ਖੇਡਾਂ ਵਿੱਚੋਂ ਕਬੱਡੀ ਮਨਪਸੰਦ ਖੇਡ ਹੈ। ਕਬੱਡੀ ਇੱਕ ਇਹੋ ਜਿਹੀ ਖੇਡ ਹੈ ਜਿਸ ਵਿੱਚ ਕੋਈ ਸਮਾਨ ਦੀ ਜ਼ਰੂਰਤ ਨਹੀਂ ਹੁੰਦੀ। ਕਬੱਡੀ ਵਿੱਚ ਦੋ ਟੀਮਾਂ ਹੁੰਦੀਆਂ ਹਨ ਅਤੇ ਫੈਸਲੇ ਲੈਣ ਲਈ ਇੱਕ ਰੈਫਰੀ ਹੁੰਦਾ ਹੈ। ਜਿਵੇਂ ਹੀ ਰੈਫਰੀ ਸੀਟੀ ਵਜਾਉਂਦਾ ਹੈ, ਖੇਡ ਸ਼ੁਰੂ ਹੋ ਜਾਂਦੀ ਹੈ। ਇੱਕ ਟੀਮ ਦਾ ਖਿਡਾਰੀ ਕਬੱਡੀ ਕਬੱਡੀ ਕਰਦਾ ਹੋਇਆ ਦਾਖਲ ਹੁੰਦਾ ਹੈ ਅਤੇ ਦੂਜੇ ਟੀਮ ਦੇ ਸਾਰੇ ਖਿਡਾਰੀ ਨੂੰ ਛੂਹ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਦੂਜੇ ਪਾਸੇ ਦੀ ਟੀਮ ਦੇ ਸਾਰੇ ਖਿਡਾਰੀ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਨ। ਜੇਕਰ ਉਹ ਖਿਡਾਰੀ ਦੂਜੇ ਖਿਡਾਰੀ ਨੂੰ ਛੂਹ ਕੇ ਵਾਪਸ ਆਪਣੇ ਪਾਸੇ ਵਿੱਚ ਪਹੁੰਚ ਜਾਂਦਾ ਹੈ ਤਾਂ ਛੂਹੇ ਹੋਏ ਖਿਡਾਰੀ ਮਰੇ ਹੋਏ ਸਮਝੇ ਜਾਂਦੇ ਹਨ। ਤਾਂ ਅੱਗੇ ਜੇਕਰ ਉਹ ਖਿਡਾਰੀ ਦੂਜੀ ਟੀਮ ਦੇ ਖਿਡਾਰੀਆਂ ਵੱਲੋਂ ਫੜ ਕੇ ਸਾਹ ਤੋੜਿਆ ਜਾਂਦਾ ਹੈ ਤਾਂ ਉਹ ਖਿਡਾਰੀ ਮਰਿਆ ਸਮਝਿਆ ਜਾਂਦਾ ਹੈ।
ਇਸ ਖੇਡ ਵਿੱਚ ਸਾਰੇ ਖਿਡਾਰੀਆਂ ਦਾ ਆਊਟ ਹੋਣਾ ਜ਼ਰੂਰੀ ਹੈ। ਇਹ ਖੇਡ ਸਰੀਰਕ ਤਾਕਤ ਦੀ ਖੇਡ ਹੈ। ਇਸ ਦੇ ਖਿਡਾਰੀ ਚੁਸਤ, ਫੁਰਤੀਲੇ ਅਤੇ ਤਕੜੇ ਸਰੀਰ ਦੇ ਮਾਲਕ ਹੁੰਦੇ ਹਨ। ਇਹ ਖੇਡ ਕਸਰਤ ਦੇ ਨਾਲ ਨਾਲ ਮਨੋਰੰਜਨ ਵੀ ਕਰਦੀ ਹੈ। ਤਾਂ ਪਿਆਰੇ ਬੱਚਿਓ, ਅੱਜ ਦੇ ਵੀਡੀਓ ਲਈ ਇੰਨਾ ਹੀ। ਮੈਂ ਤੁਸ ਸਭ ਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਤਾਂ ਇਸ ਪੂਰੀ ਵੀਡੀਓ ਨੂੰ ਦੇਖਣ ਦੇ ਲਈ ਤੁਸੀਂ ਸਭ ਦਾ ਧੰਨਵਾਦ।